ਕਿਉਂਕਿ ਬਹੁਤ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ ਔਰ ਇਹੋ ਜਿਹੀ ਘਟਨਾ ਜਿਹੜੀ ਉਹ ਸਾਰੇ ਸਮਾਜ ਨੂੰ ਸ਼ਰਮਸਾਰ ਕਰਦੀ ਹੈ। ਅੱਜ ਅਸੀਂ ਸਾਰੀ ਦੁਨੀਆ ਦੇ ਸਾਹਮਣੇ ਚਾਹੇ ਇੱਕ ਬੰਦੇ ਨੇ ਮਾੜਾ ਕਰਮ ਕੀਤਾ ਤਾਂ ਸਾਰਾ ਜਿਹੜਾ ਭਾਰਤ ਹੈ ਉਹ ਉਸ ਦੀ ਘਿਨਾਉਣੀ ਹਰਕਤ ਕਰਕੇ ਸ਼ਰਮਸਾਰ ਹੋਇਆ। ਸੋ ਇਸ ਵਾਸਤੇ ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਉਹ ਅਸੀਂ ਪ੍ਰਬੰਧ ਸਾਰੇ ਮੁਕੰਮਲ ਕਰ ਲਏ ਔਰ ਅਸੀਂ ਸਟਾਫ ਦੇ ਵਿੱਚ ਹੋਰ ਵਾਧਾ ਕਰ ਲਿਆ।
ਜਿਹੜੀ ਇਹਨੇ ਡਾਕਟਰ ਦੀ ਡਿਮਾਂਡ ਸੀਗੀ, ਉਹਨਾਂ ਨੇ ਕਿਹਾ ਕਿ ਡੀਜੀਪੀ ਪੰਜਾਬ ਤੋਂ ਲੈ ਕੇ ਤੇ ਥਾਣਿਆਂ ਤੱਕ ਇਹ ਸਾਡੀ ਆਵਾਜ਼ ਜਾਣੀ ਚਾਹੀਦੀ ਹੈ ਤਾਂ ਜੋ ਅਸੀਂ ਸੇਫ ਹੋ ਸਕੀਏ। ਅਗਰ ਜੇ ਨਹੀਂ ਸੇਫ ਹੋਵਾਂਗੇ ਤਾਂ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗਾ।
ਅਸੀਂ ਆਲਰੇਡੀ Medical College ਵਿੱਚ ਚੌਂਕੀ ਬਣਾਈ ਹੋਈ, ਜਿੱਥੇ ਸਾਡੇ ਡੀ ਐਡਿਕਸ਼ਨ ਵਾਲੇ ਬੰਦੇ ਆਉਂਦੇ ਆ। ਉਹ ਵੀ ਹੁੰਦਾ ਹੈ ਕਈ ਵਾਰੀ ਉਹ ਕਿਸੇ ਦਾ ਨੁਕਸਾਨ ਨਾ ਕਰਨ, ਉੱਥੇ ਸਾਡੀ ਫੋਰਸ ਲੱਗੀ ਹੋਈ ਹੈ।
ਦੱਸਿਆ ਜਿਵੇਂ ਪੰਜਾਬ ਸਰਕਾਰ ਦੇ ਅਧੀਨ ਅੱਜ ਦੀ ਮੀਟਿੰਗ ਹੋਈ ਹੈ, ਇਹ ਮੀਟਿੰਗ ਦੇ ਵਿੱਚ ਇਕੱਲਾ ਫਰੀਦਕੋਟ ਡਿਸਟ੍ਰਿਕਟ ਦੀ ਗੱਲਬਾਤ ਹੋਈ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਫੈਸਲੇ ਲੈਣ ਜਾ ਰਹੇ ਹੋ ਪੂਰੇ ਪੰਜਾਬ ਵਾਸਤੇ, ਜਾਂ ਪੰਜਾਬ ਦੇ ਵਿੱਚ ਵੱਖਰੀਆਂ ਮੀਟਿੰਗਾਂ ਹੋਣਗੀਆਂ? ਜਿਵੇਂ MLA ਸਾਹਿਬ, ਡਾਕਟਰ ਸਾਹਿਬ ਨੇ ਜਿਹੜੇ ਪ੍ਰਿੰਸੀਪਲ ਆਪਣੇ ਮੈਡੀਕਲ ਦੇ, ਉਹਨਾਂ ਨੇ ਇੱਕ ਇਹ ਡਿਮਾਂਡ ਕੀਤੀ ਸੀਗੀ ਕਿ ਇੱਕ ਕਾਨੂੰਨ ਸਪੈਸ਼ਲ ਜਿਹੜਾ ਬਣਾਇਆ ਜਾਵੇ ਸੇਫਟੀ ਵਾਸਤੇ। ਦੂਜਾ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਸੀਗੀ ਕਿ ਸਾਨੂੰ ਸੇਫ ਕਰਨ ਵਾਸਤੇ ਜੇਕਰ ਪੰਜਾਬ ਸਰਕਾਰ ਉੱਪਰ ਤੱਕ ਪਹੁੰਚ ਕਰਦੀ ਹੈ ਤਾਂ ਫੇਰ ਹੀ ਕਿਤੇ ਨਾ ਕਿਤੇ ਜਿਹੜੇ ਅਸੀਂ ਸੇਫ ਰਹਿ ਸਕਦੇ ਹਾਂ। ਉਸ ਨੂੰ ਲੈ ਕੇ ਕਿਸ ਤਰੀਕੇ ਦੇ ਫਿਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਪਰਾਲੇ ਕਰੋਗੇ?
ਕੁਛ ਕਾਨੂੰਨ ਨਾ ਬਣੇ ਹੋਏ ਆ, ਸਟੇਟ ਅੰਦਰੋਂ ਲਾਗੂ ਨਹੀਂ ਹੁੰਦੇ ਸੀ, ਉਹ ਸਾਰੇ ਕਾਨੂੰਨ ਲਾਗੂ ਕਰਾਂਗੇ। ਸੁਪਰੀਮ ਕੋਰਟ ਦੇ ਵੀ ਕੁਛ ਆਰਡਰ ਹੈਗੇ ਆ, ਸੋ ਉਹਨਾਂ ਆਰਡਰਾਂ ਨੂੰ ਲੈ ਕੇ ਵੀ ਅਸੀਂ ਇਨ ਬਿਨ, ਚਾਹੇ ਸੁਪਰੀਮ ਕੋਰਟ ਦਾ ਕੋਈ ਬਣਿਆ ਹੋਇਆ ਕਾਨੂੰਨ ਹੈ, ਚਾਹੇ ਕੋਈ ਵਿਧਾਨ ਸਭਾ ਦਾ, ਚਾਹੇ ਪਾਰਲੀਮੈਂਟ ਦੇ ਜਿਹੜੇ ਕਾਨੂੰਨ ਬਣੇ ਆ, ਉਹਨਾਂ ਨੂੰ ਇਨ ਬਿਨ ਲਾਗੂ ਕਰਾਵਾਂਗੇ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਫਿਰ ਤੋਂ ਜਿਹੜੀ ਕਲਕੱਤਾ ਜਿਹੜੀ ਘਟਨਾ ਵਾਪਰੀ ਸੀਗੀ, ਉਸ ਨੂੰ ਲੈ ਕੇ ਇੱਕ ਮੀਟਿੰਗ ਹੋਈ ਹੈ ਅਹਿਮ, ਜਿਸ ਦੇ ਵਿੱਚ ਫਰੀਦਕੋਟ ਦੇ ਵਿਧਾਇਕ MLA Gurdit Singh Sekhon, SSP Faridkot, DC Faridkot ਤੇ ਵੀਸੀ ਬਾਬਾ ਫਰੀਦ ਯੂਨੀਵਰਸਿਟੀ, ਉਹਨਾਂ ਦੀ ਅਹਿਮ ਮੀਟਿੰਗ ਉਹਨਾਂ ਡਾਕਟਰ ਦੇ ਨਾਲ ਹੋਈ ਹੈ। ਤਾਂ MLA Gurdit Singh Sekhon ਸਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਮੀਟਿੰਗ ਦੇ ਵਿੱਚ ਕੀ ਕੀ ਵਿਚਾਰ ਵਟਾਂਦਰਾ ਹੋਇਆ। ਸੇਖੋਂ ਸਾਹਿਬ, ਅੱਜ ਮੀਟਿੰਗ ਹੋਈ ਹੈ, ਅਫੀਸ਼ੀਅਲੀ ਜਿਹੜਾ ਮੀਟਿੰਗ ਕਿਹਾ ਜਾ ਰਿਹਾ ਹੋਈ ਹੈ, ਕੀ ਕੀ ਜਿਹੜੇ ਵਿਚਾਰ ਹੋਏ ਆ, ਕੌਣ ਕੌਣ ਪਹੁੰਚੇ ਸੀ ਉੱਥੇ?
ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਐਸਐਸਪੀ ਸਾਹਿਬ, ਡੀਸੀ ਸਾਹਿਬ, ਵੀਸੀ ਸਾਹਿਬ ਔਰ ਸਰਕਾਰ ਵੱਲੋਂ ਮੈਂ ਖੁਦ ਉੱਥੇ ਪਹੁੰਚਿਆ, ਸਾਡੇ ਲੋਕ ਸਭਾ ਇੰਚਾਰਜ ਉੱਥੇ ਪਹੁੰਚੇ, ਹੋਰ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਸੀ ਔਰ ਡਾਕਟਰ ਸਾਹਿਬਾਨਾਂ ਦੇ ਸਾਰੇ ਨੁਮਾਇੰਦੇ। ਬਹੁਤ ਸਾਰੇ ਕੰਮ ਹੈ ਜਿਹੜੇ ਉਹਨਾਂ ਨੇ ਮੰਗ ਕੀਤੀ ਸੀ ਔਰ ਅਸੀਂ ਉਹ ਕਰ ਰਹੇ ਹਾਂ। ਇੱਥੇ ਸਾਡੇ ਬਹੁਤ ਸਾਰੇ ਏਰੀਆ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਸਿਕਿਉਰਿਟੀ ਸਾਡੇ ਕੋਲ ਆਲਰੇਡੀ ਹੈਗੀ ਆ। ਹੋਰ ਵੀ ਕਈ ਚੀਜ਼ਾਂ ਜਿਹੜੀ ਮੰਗ ਕੀਤੀ, ਪਰ ਜਿਹੜੀ ਕਿਤੇ ਘਾਟ ਹੈ ਉਹ ਵੀ ਪੂਰੀ ਅਸੀਂ ਜਿਹੜੀ ਆ ਉਹ ਬਹੁਤ ਜਲਦ, ਹਫਤੇ ਦਾ ਵੀ ਟਾਈਮ ਨਹੀਂ ਲੱਗਣਾ, ਉਦੋਂ ਪਹਿਲਾਂ ਅਸੀਂ ਉਹ ਪੂਰੀਆਂ ਕਰ ਦਿਆਂਗੇ, ਕਿਉਂਕਿ ਬਹੁਤ ਵੱਡੀ ਮੰਦਭਾਗੀ ਘਟਨਾ ਵਾਪਰੀ ਆ ਔਰ ਇਹੋ ਜਿਹੀ ਘਟਨਾ ਜਿਹੜੀ ਉਹ ਸਾਰੇ ਸਮਾਜ ਨੂੰ ਸ਼ਰਮਸਾਰ ਕਰਦੀ ਆ। ਅੱਜ ਅਸੀਂ ਸਾਰੀ ਦੁਨੀਆ ਦੇ ਸਾਹਮਣੇ ਚਾਹੇ ਇੱਕ ਬੰਦੇ ਨੇ ਮਾੜਾ ਕਰਮ ਕੀਤਾ ਤਾਂ ਸਾਰਾ ਜਿਹੜਾ ਭਾਰਤ ਹੈ ਉਹ ਉਸ ਦੀ ਘਿਨਾਉਣੀ ਹਰਕਤ ਕਰਕੇ ਸ਼ਰਮਸਾਰ ਹੋਇਆ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ ਸਾਰੇ ਜਿਹੜੇ ਜਿਹੜੇ ਵੀ ਹੈਗੇ ਆ ਉਹ ਹਦਾਇਤਾਂ ਵੀ ਜਾਰੀ ਕੀਤੀਆਂ ਕੁਛ ਡਾਕਟਰ ਸਾਹਿਬਾਨਾਂ ਨੂੰ ਵੀ ਜਦੋਂ ਰਾਤ ਦੇ ਸਮੇਂ ਕਿਸੇ ਨੂੰ ਜਿਹੜਾ ਹੈਗਾ ਦੂਜੇ ਵਾਰਡ ਤੱਕ ਵੀ ਨਹੀਂ ਭੇਜਣਾ, ਚਾਹੇ ਉਹਦਾ ਪੇਸ਼ੈਂਟ ਦੀ ਕੋਈ ਲੇਡੀ ਅਟੈਂਡੈਂਟ ਹੈ, ਤਾਂ ਕਿ ਕੋਈ ਪਤਾ ਨਹੀਂ ਸ਼ਰਾਰਤੀ ਬੰਦਾ ਜਿਹੜਾ ਹੈ ਜੋ ਪੇਸ਼ੈਂਟ ਦੇ ਵੀ ਕਿਸੇ ਅਟੈਂਡੈਂਟ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਤਾਂ ਇਹਨੂੰ ਲੈ ਕੇ ਅਸੀਂ ਜਿਹੜਾ ਹੈਗਾ ਹੋਰ ਸਿਕਿਉਰਿਟੀ ਵਧਾ ਰਹੇ ਹਾਂ ਅਸੀਂ ਆਪਦੀ। ਜਿਹੜੇ ਗੇਟਸ ਆ ਉੱਥੇ ਵੀ ਬੰਦੇ ਪਹਿਲਾਂ ਵੀ ਹੈਗੇ, ਉਹਨਾਂ ਨੂੰ ਅਸੀਂ ਹੋਰ ਡਬਲ ਕਰ ਰਹੇ ਹਾਂ। ਸੋ ਇਸ ਵਾਸਤੇ ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਉਹ ਅਸੀਂ ਪ੍ਰਬੰਧ ਸਾਰੇ ਮੁਕੰਮਲ ਕਰ ਲਏ ਔਰ ਅਸੀਂ ਸਟਾਫ ਦੇ ਵਿੱਚ ਹੋਰ ਵਾਧਾ ਕਰ ਰਹੇ ਹਾਂ।
ਇੱਕ ਜਿਹੜੀ ਇਹਨੇ ਡਾਕਟਰ ਦੀ ਡਿਮਾਂਡ ਸੀਗੀ, ਉਹਨਾਂ ਨੇ ਕਿਹਾ ਕਿ ਡੀਜੀਪੀ ਪੰਜਾਬ ਤੋਂ ਲੈ ਕੇ ਤੇ ਥਾਣਿਆਂ ਤੱਕ ਇਹ ਸਾਡੀ ਆਵਾਜ਼ ਜਾਣੀ ਚਾਹੀਦੀ ਹੈ ਤਾਂ ਜੋ ਅਸੀਂ ਸੇਫ ਹੋ ਸਕੀਏ। ਅਗਰ ਜੇ ਨਹੀਂ ਸੇਫ ਹੋਵਾਂਗੇ ਤਾਂ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗਾ।
ਦੇਖੋ, ਅਸੀਂ ਆਲਰੇਡੀ Medical College ਵਿੱਚ ਚੌਂਕੀ ਬਣਾਈ ਹੋਈ, ਜਿੱਥੇ ਸਾਡੇ ਡੀ ਐਡਿਕਸ਼ਨ ਵਾਲੇ ਬੰਦੇ ਆਉਂਦੇ ਆ, ਉਹ ਵੀ ਹੁੰਦਾ ਕਈ ਵਾਰੀ ਉਹ ਕਿਸੇ ਦਾ ਨੁਕਸਾਨ ਨਾ ਕਰਨ, ਉੱਥੇ ਸਾਡੀ ਫੋਰਸ ਲੱਗੀ ਹੋਈ ਆ। ਰਾਤ ਨੂੰ ਜਿਹੜੇ ਸਾਡੇ ਆਪਣੀ ਚੌਂਕੀ ਇੰਚਾਰਜ ਆ ਉਹ ਸਾਰੀ ਜਿਹੜੀ ਮੈਡੀਕਲ ਦੀ ਸਿਕਿਉਰਿਟੀ ਆ ਉਹਨੂੰ ਚੈੱਕ ਕਰਦੇ ਆ। ਤਾਂ ਅਸੀਂ ਪਹਿਲਾਂ ਤੋਂ ਹੀ ਕੰਮ ਕਰ ਰਹੇ ਹਾਂ, ਪਰ ਹੋਰ ਅਸੀਂ ਇਸ ਨੂੰ ਮੁਸਤੈਦ ਕੀਤਾ, ਹੋਰ ਅਸੀਂ ਹੁਣ ਲੇਡੀ ਸਟਾਫ ਵੀ ਦੇ ਰਹੇ ਹਾਂ ਤਾਂ ਕਿ ਰਾਤ ਨੂੰ ਜਿਹੜੀਆਂ ਕਿਤੇ ਕੋਈ ਸ਼ਰਾਰਤੀ ਲੇਡੀਜ਼ ਵੀ ਆ ਕੇ ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰਨ, ਉਹ ਲੇਡੀਜ਼ ਨੂੰ ਲੇਡੀਜ਼ ਹੀ ਪੁੱਛ ਸਕਦੀ ਆ। ਤਾਂ ਉਹਨੂੰ ਲੈ ਕੇ ਅਸੀਂ ਜਿਹੜਾ ਹੈਗਾ ਹੋਰ ਜਿਹੜੇ ਉਪਰਾਲੇ ਜਿੱਥੇ ਜਿੱਥੇ ਵੀ ਅੱਜ ਵੈਸੇ ਤਾਂ ਸਾਡੇ ਜਿਹੜਾ ਇੱਥੋਂ ਦਾ ਸਟਾਫ ਹੈ ਉਹ ਸਾਡੀਆਂ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਤੋਂ ਖੁਸ਼ ਹੈ। ਅਸੀਂ ਪਹਿਲਾਂ ਤੋਂ ਹੀ ਲਗਾਤਾਰ ਜਿਹੜੀਆਂ ਕੋਈ ਚੋਰੀ ਹੁੰਦੀ ਸੀ ਜਾਂ ਕੁਛ, ਉਹਨੂੰ ਲੈ ਕੇ ਅਸੀਂ ਸਾਰਾ ਜਿਹੜਾ ਏਰੀਆ ਆਪਦਾ ਕਵਰ ਕੀਤਾ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਕਿਤੇ ਕੋਈ ਲੱਗਦਾ ਵੀ ਆਹ ਕਮੀ ਆ, ਕਿਤੇ ਕੋਈ ਲਾਈਟਾਂ ਦੀ ਪ੍ਰੋਬਲਮ ਸੀ। ਵੈਸੇ ਤਾਂ ਜਿੰਨਾ ਸਾਡਾ ਕੈਂਪਸ ਹੈ, ਜਿੰਨੀ ਯੂਨੀਵਰਸਿਟੀ ਹੈ, ਉਹ ਸਾਰੀਆਂ ਅਸੀਂ ਸੋਲਰ ਲਾਈਟਾਂ ਆਲਰੇਡੀ ਲਾਈਆਂ ਹੋਈਆਂ, ਪਰ ਜਿੱਥੇ ਕਿਤੇ ਹੋਰ ਵੀ ਸਾਨੂੰ ਅੱਜ ਰਾਤ ਨੂੰ ਫਿਰ ਵਿਜ਼ਿਟ ਕਰਨਾ, ਕਿਤੇ ਵੀ ਸਾਨੂੰ ਹਨੇਰਾ ਦਿਸਦਾ ਹੈ ਕੈਂਪਸ ਦੇ ਵਿੱਚ, ਅਸੀਂ ਉੱਥੇ ਹੋਰ ਨਵੀਆਂ ਲਾਈਟਾਂ ਲਾਵਾਂਗੇ। ਔਰ ਸੜਕ 'ਤੇ ਜਿਹੜੀ ਕੋਈ ਲਾਈਟ ਖਰਾਬ ਹੈ, ਕਿਉਂਕਿ ਕੈਂਪਸ ਅਤੇ ਮੈਡੀਕਲ ਦਾ ਥੋੜ੍ਹਾ ਫਰਕ ਹੈ, ਤਾਂ ਉਹ ਸਾਰੀ ਸੜਕ 'ਤੇ ਵੀ ਜਿਹੜੀਆਂ ਕੋਈ ਲਾਈਟਾਂ ਖਰਾਬ ਹੋਣਗੀਆਂ ਉਹ ਲਾਈਟਾਂ ਵੀ ਅਸੀਂ ਜਿਹੜੀਆਂ ਵਿਦਇਨ 24 ਘੰਟੇ ਉਹ ਬਦਲ ਦਿਆਂਗੇ।
ਜਿਹੜੀ ਮੀਟਿੰਗ ਤੁਸੀਂ ਦੱਸਿਆ ਜਿਵੇਂ ਪੰਜਾਬ ਸਰਕਾਰ ਦੇ ਅਧੀਨ ਅੱਜ ਦੀ ਮੀਟਿੰਗ ਹੋਈ ਹੈ, ਇਹ ਮੀਟਿੰਗ ਦੇ ਵਿੱਚ ਇਕੱਲਾ ਫਰੀਦਕੋਟ ਡਿਸਟ੍ਰਿਕਟ ਦੀ ਗੱਲਬਾਤ ਹੋਈ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਫੈਸਲੇ ਲੈਣ ਜਾ ਰਹੇ ਹੋ ਪੂਰੇ ਪੰਜਾਬ ਵਾਸਤੇ, ਜਾਂ ਪੰਜਾਬ ਦੇ ਵਿੱਚ ਵੱਖਰੀਆਂ ਮੀਟਿੰਗਾਂ ਹੋਣਗੀਆਂ?
ਨਹੀਂ, ਹਰ ਜਗ੍ਹਾ 'ਤੇ। ਪਰਸੋਂ ਵੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਵੱਖਰੇ ਤੌਰ 'ਤੇ ਅਸੀਂ ਭੈਣ ਜੀ ਬਲਜੀਤ ਕੌਰ ਇੱਥੇ ਆਏ ਸੀ ਮੰਤਰੀ ਸਾਹਿਬ, ਔਰ ਡਾਕਟਰ ਬਲਬੀਰ ਪਟਿਆਲੇ ਗਏ ਸੀ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਲੁਧਿਆਣੇ 'ਚ ਮੰਤਰੀ ਸਾਹਿਬਾਨਾਂ ਨੇ ਜਾ ਕੇ ਮੀਟਿੰਗਾਂ ਕੀਤੀਆਂ ਸੀ ਡਾਕਟਰ ਸਾਹਿਬਾਨਾਂ ਨੇ। ਔਰ ਜਿਹੜਾ ਕੱਲ੍ਹ ਹੈ ਉਹ ਮੰਤਰੀ ਸਾਹਿਬ ਨੇ ਪੰਜਾਬ ਦੇ ਵਿੱਚ ਦੇ ਸਾਰੇ ਜਿਹੜੇ IMA ਦੇ ਮੈਂਬਰ ਸਾਹਿਬਾਨ ਜਾਂ ਫੈਕਲਟੀ ਦੇ ਅਹੁਦੇਦਾਰ ਸਾਹਿਬਾਨ, ਉਹਨਾਂ ਨਾਲ ਮੀਟਿੰਗ ਕੀਤੀ। ਵਿੱਚ ਸਾਡੇ ਮੰਤਰੀ ਬੈਠੇ ਆ, MP ਸਾਹਿਬਾਨ ਬੈਠੇ ਆ। ਤਾਂ ਉਹ ਸਾਰੀ ਜਗ੍ਹਾ ਤੇ ਅੱਜ ਫਿਰ ਦੁਬਾਰਾ ਜੋ ਜੋ ਉੱਤੋਂ ਹਦਾਇਤਾਂ ਹੋਈਆਂ, ਮੁੱਖ ਮੰਤਰੀ ਸਾਹਿਬ ਖੁਦ ਦੇਖ ਰਹੇ ਇਹਨੂੰ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਰੁਤਬਾ ਹੈ, ਉਹ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਬਣਿਆ ਉਹ ਬਣਿਆ ਰਹੇ ਔਰ ਕਿਤੇ ਵੀ ਕੋਈ ਕਮੀ ਇਹੋ ਜਿਹੀ ਨਾ ਹੋਵੇ। ਜੋ ਡਾਕਟਰ ਸਾਹਿਬਾਨਾਂ ਦੀਆਂ ਹੋਰ ਵੀ ਮੰਗਾਂ ਸੀਗੀਆਂ ਕਿਸੇ ਪੱਖ ਨੂੰ ਲੈ ਕੇ ਕਿ ਮਰੀਜ਼ਾਂ ਦੇ ਕਈ ਵਾਰੀ ਵਾਰਸ ਉਹਨਾਂ ਦੇ ਸੱਟਾਂ ਮਾਰ ਦਿੰਦੇ ਆ ਜਾਂ ਕਿਸੇ ਉਹਨਾਂ ਦੀ ਐਫਰਟ ਕਰਨ ਦੇ ਬਾਅਦ, ਮਿਹਨਤ ਕਰਨ ਦੇ ਬਾਅਦ, ਕੋਸ਼ਿਸ਼ ਕਰਨ ਦੇ ਬਾਵਜੂਦ ਕਿਸੇ ਦੇ ਪੇਸ਼ੈਂਟ ਦੀ ਮੌਤ ਹੋ ਜਾਂਦੀ ਹੈ, ਤਾਂ ਜਾਣਬੁੱਝ ਕੇ ਡਾਕਟਰਾਂ ਨੂੰ ਉਲਝਾਇਆ ਜਾਂਦਾ। ਤਾਂ ਉਹ ਜਿਸ ਤਰ੍ਹਾਂ ਦੇ ਜਿਹੜੀਆਂ ਹਦਾਇਤਾਂ ਆਈਆਂ ਉਹ ਹੂਬਹੂ ਲਾਗੂ ਹੋਣਗੀਆਂ ਔਰ ਅਸੀਂ ਮੈਡੀਕਲ ਦੇ ਵਿੱਚ ਜਾਂ ਫਰੀਦਕੋਟ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਸਿਵਲ ਹਸਪੀਟਲ ਆ ਸਾਡਾ, ਉਹਨੂੰ ਵੀ ਅਸੀਂ ਜਿਹੜਾ ਆਪਣਾ SHO ਸਾਹਿਬਾਂ ਦੀ ਡਿਊਟੀ ਲਾਈ ਹੈ ਕਿ ਉਹ ਰਾਤ ਨੂੰ ਉਹ ਵੀ ਜਾ ਕੇ ਉੱਥੇ ਚੈੱਕ ਕਰਨਗੇ, ਕਿਤੇ ਉਸੇ ਕੋਈ ਹਨੇਰਾ ਤਾਂ ਨਹੀਂ, ਕੋਈ ਹੋਰ ਚੀਜ਼ ਦੀ ਕਮੀ ਤਾਂ ਨਹੀਂ, ਉੱਥੇ ਵੀ ਅਸੀਂ ਦੂਰ ਕਰਾਂਗੇ ਤਾਂ ਕਿ ਫਰੀਦਕੋਟ ਦੇ ਵਿੱਚ ਘੱਟੋ ਘੱਟ ਇਹੋ ਜਿਹੀ ਘਟਨਾ ਸਾਰੇ ਸ਼ਹਿਰ ਦੇ ਵਿੱਚ ਹੀ ਕਿਸੇ ਹੋਰ ਲੜਕੀ ਨਾਲ ਵੀ, ਡਾਕਟਰ ਸਾਹਿਬਾਨਾਂ ਨਾਲ ਤਾਂ ਜਿਹੜੀ ਮੰਦਭਾਗੀ ਹੈ ਹੀ ਹੈ, ਹੋਰ ਵੀ ਕਿਸੇ ਬੱਚੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਸਾਰੀ ਜਿਹੜੀ ਹੈ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦਾ ਵੀ ਹਦਾਇਤ ਹੈ ਕਿ ਚੰਗਾ ਜਿੰਨਾ ਵੀ ਪ੍ਰਬੰਧ ਕਰ ਸਕਦੇ ਆ, ਬੈਸਟ ਤੋਂ ਬੈਸਟ ਕਰੋ।
ਜਿਵੇਂ MLA ਸਾਹਿਬ, ਡਾਕਟਰ ਸਾਹਿਬ ਨੇ ਜਿਹੜੇ ਪ੍ਰਿੰਸੀਪਲ ਆਪਣੇ ਮੈਡੀਕਲ ਦੇ, ਉਹਨਾਂ ਨੇ ਇੱਕ ਇਹ ਡਿਮਾਂਡ ਕੀਤੀ ਸੀਗੀ ਕਿ ਇੱਕ ਕਾਨੂੰਨ ਸਪੈਸ਼ਲ ਜਿਹੜਾ ਬਣਾਇਆ ਜਾਵੇ ਸੇਫਟੀ ਵਾਸਤੇ। ਦੂਜਾ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਸੀਗੀ ਕਿ ਸਾਨੂੰ ਸੇਫ ਕਰਨ ਵਾਸਤੇ ਜੇਕਰ ਪੰਜਾਬ ਸਰਕਾਰ ਉੱਪਰ ਤੱਕ ਪਹੁੰਚ ਕਰਦੀ ਆ ਤਾਂ ਫੇਰ ਹੀ ਕਿਤੇ ਨਾ ਕਿਤੇ ਜਿਹੜੇ ਅਸੀਂ ਸੇਫ ਰਹਿ ਸਕਦੇ ਹਾਂ। ਉਸ ਨੂੰ ਲੈ ਕੇ ਕਿਸ ਤਰੀਕੇ ਦੇ ਫਿਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਪਰਾਲੇ ਕਰੋਗੇ?
ਉਹ ਕੁਛ ਕਾਨੂੰਨ ਨਾ ਬਣੇ ਹੋਏ ਆ, ਸਟੇਟ ਅੰਦਰੋਂ ਲਾਗੂ ਨਹੀਂ ਹੁੰਦੇ ਸੀ, ਉਹ ਸਾਰੇ ਕਾਨੂੰਨ ਲਾਗੂ ਕਰਾਂਗੇ। ਇਸ ਦੇ ਵਿੱਚ ਸਾਡੇ MP ਸਾਹਿਬਾਨ ਵੀ ਹਾਜ਼ਰ ਸੀ ਕੱਲ੍ਹ ਜਿਹੜੀ ਜਲੰਧਰ, ਪਟਿਆਲਾ, ਚੰਡੀਗੜ੍ਹ ਮੀਟਿੰਗ ਹੋਈ ਆ, ਤਾਂ ਉਹ ਅਸੀਂ ਇੰਡੀਆ ਲੈਵਲ ਤੇ ਵੀ ਮੁੱਦਾ ਚੁੱਕਾਂਗੇ। ਸਾਡੇ MP ਸਾਹਿਬਾਨ ਵੀ ਸਰਕਾਰ ਦੇ ਸਾਹਮਣੇ ਇਹ ਮੁੱਦਾ ਚੱਕਣਗੇ ਜੇ ਕੋਈ ਕਾਨੂੰਨ ਨਵਾਂ ਬਣਨ ਦੀ ਵੀ ਲੋੜ ਹੈ। ਵੈਸੇ ਜਿਹੜੇ ਪਹਿਲਾਂ ਵਾਲੇ ਆ ਉਹੀ ਲਾਗੂ ਹੋ ਜਾਣਾ ਬਹੁਤ ਹੈ, ਪਰ ਜਿਹੜੀ ਕਿਤੇ ਉਹਨੂੰ ਲੱਗਦਾ ਵੀ ਆਹ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਣਾ ਚਾਹੀਦਾ, ਉਹਨੂੰ ਲੈ ਕੇ ਸਾਡੇ MP ਸਾਹਿਬਾਨ।
ਜਿਹੜਾ ਇੱਕ ਉਹਨਾਂ ਨੇ ਇਹ ਗੱਲ ਵੀ ਕਹੀ ਸੀਗੀ ਕਿ ਜਿਹੜੇ ਡਾਕਟਰਾਂ ਦੇ ਖਿਲਾਫ ਮਾਮਲੇ ਦਰਜ ਹੋ ਜਾਂਦੇ ਆ ਕਿਸੇ ਨਾ ਕਿਸੇ ਕੇਸ ਨੂੰ ਲੈ ਕੇ, ਜੇਕਰ ਪੇਸ਼ੈਂਟ ਸਹੀ ਨਹੀਂ ਹੁੰਦਾ ਵੀ ਉਹਨਾਂ ਵੱਲੋਂ ਜਿਹੜੇ ਮਾਮਲੇ ਦਰਜ ਹੋ ਜਾਂਦੇ, ਉਹਨੂੰ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਉਹ ਸੁਪਰੀਮ ਕੋਰਟ ਦੇ ਵੀ ਕੁਛ ਆਰਡਰ ਹੈਗੇ ਆ, ਸੋ ਉਹਨਾਂ ਆਰਡਰਾਂ ਨੂੰ ਲੈ ਕੇ ਵੀ ਅਸੀਂ ਇਨ ਬਿਨ, ਚਾਹੇ ਸੁਪਰੀਮ ਕੋਰਟ ਦਾ ਕੋਈ ਬਣਿਆ ਹੋਇਆ ਕਾਨੂੰਨ ਹੈ, ਚਾਹੇ ਕੋਈ ਵਿਧਾਨ ਸਭਾ ਦਾ, ਚਾਹੇ ਪਾਰਲੀਮੈਂਟ ਦੇ ਜਿਹੜੇ ਕਾਨੂੰਨ ਬਣੇ ਆ, ਉਹਨਾਂ ਨੂੰ ਇਨ ਬਿਨ ਲਾਗੂ ਕਰਾਵਾਂਗੇ ਤਾਂ ਕਿ ਕਿਸੇ ਦੇ ਨਾਲ ਜ਼ਿਆਦਤੀ ਨਾ ਹੋਵੇ, ਕਿਉਂਕਿ ਡਾਕਟਰ ਬਣਦਾ ਬਹੁਤ ਔਖਾ, ਸਾਰੀ ਉਮਰ ਲੱਗ ਜਾਂਦੀ ਡਾਕਟਰ ਬਣਨ ਤੇ। ਸੋ ਇਸ ਵਾਸਤੇ ਇੱਕ ਡਾਕਟਰ ਨੂੰ ਚਾਹੇ ਉਹਦੀ ਨਹੀਂ ਵੀ ਗਲਤੀ ਹੁੰਦੀ, ਕਿਸੇ ਦੀ ਗਲਤੀ ਦਾ ਖਮਿਆਜਾ ਵੀ ਕਿਸੇ ਡਾਕਟਰ ਨੂੰ ਨਾ ਭੁਗਤਣਾ ਪਵੇ। ਸੋ ਇਸ ਵਾਸਤੇ ਅਸੀਂ ਚਾਹੁੰਦੇ ਕਿ ਸਾਡੇ ਡਾਕਟਰ ਪੀਸ ਮਾਈਂਡ ਹੋਣ, ਵਧੀਆ ਇਲਾਜ ਕਰਨ, ਜਿੰਨਾ ਉਹ ਖੁਸ਼ ਰਹਿਣਗੇ ਉਨਾ ਹੀ ਲੋਕਾਂ ਦਾ ਵਧੀਆ ਇਲਾਜ ਕਰ ਸਕਣਗੇ। ਸੋ ਸਰਕਾਰ ਸਾਡੀ ਇਹ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਆਪਣੇ ਡਾਕਟਰਾਂ ਨੂੰ ਕਿਸੇ ਵੀ ਕਿਸਮ ਦਾ ਉਹਨਾਂ ਦੇ ਦਿਮਾਗ ਤੇ ਬੋਝ ਨਾ ਹੋਵੇ ਔਰ ਖੁੱਲ੍ਹ ਕੇ ਆਪਦਾ ਇਲਾਜ ਕਰ ਲਓ।
ਪੰਜਾਬ ਸਰਕਾਰ ਨਾਲ ਤੱਕ ਖੜ੍ਹ ਗਈ ਹੈ ਡਾਕਟਰਾਂ ਦੇ ਨਾਲ, ਤੇ ਹੁਣ ਉਹਨਾਂ ਦੀ ਮੰਗ ਹੈਗੀ ਹੈ ਸਖਤ ਤੋਂ ਸਖਤ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ। ਸੈਂਟਰ ਗੌਰਮੈਂਟ ਤੱਕ ਪੰਜਾਬ ਸਰਕਾਰ ਦੀ ਕਿਸ ਤਰੀਕੇ ਦੀ ਪਹੁੰਚ ਹੋਊਗੀ ਜਿਹੜੀ ਉਹਨਾਂ ਨੂੰ ਜਿਹੜੀ ਇਨਸਾਫ ਮਿਲੇ ਜਿਹੜੇ ਡਾਕਟਰਸ ਕਹਿ ਰਹੇ?
ਦੇਖੋ, ਬਹੁਤ ਵੱਡੀ ਗੱਲ ਹੈ ਇਹ ਔਰ ਬਹੁਤ ਮਾੜੀ ਗੱਲ ਹੈ। ਇਹਨਾਂ ਬੰਦਿਆਂ ਨੂੰ ਸਜ਼ਾ ਮਿਲੂਗੀ ਤਾਂ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਇਸ ਤਰ੍ਹਾਂ ਦੇ ਗੁਨਾਹ ਨਹੀਂ ਕਰਨੇ ਚਾਹੀਦੇ। ਪਰ ਪੰਜਾਬ ਸਰਕਾਰ ਹੈ ਜਿਹੜੀ, ਪੰਜਾਬ ਦੇ ਅੰਦਰ ਵੀ ਔਰ ਇੰਡੀਆ ਦੇ ਅੰਦਰ ਵੀ, ਸਾਰੀ IMA ਦੇ ਨਾਲ ਖੜੂਗੀ ਮੋਢੇ ਨਾਲ ਮੋਢਾ ਲਾ ਕੇ। ਜਿੱਥੇ ਵੀ ਸਾਡੀ ਆਵਾਜ਼ ਜਿਹੜੀ ਹੈ ਬੁਲੰਦ ਕਰਨ ਦੀ ਲੋੜ ਪਈ, ਚਾਹੇ ਪਾਰਲੀਮੈਂਟ 'ਚ, ਚਾਹੇ ਵਿਧਾਨ ਸਭਾ 'ਚ ਵੀ ਕੋਈ ਅਸੀਂ 1 2 3 ਦਾ ਸਾਡਾ ਜਿਹੜਾ ਹੈਗਾ ਆ 2 3 4 ਦਾ ਸੈਸ਼ਨ, ਲੋੜ ਪਈ ਤਾਂ ਅਸੀਂ ਇੱਥੇ ਵੀ ਕੋਈ ਨਾ ਕੋਈ ਉਸ ਤਰ੍ਹਾਂ ਦਾ ਬਿੱਲ ਲੈ ਕੇ ਆਵਾਂਗੇ ਜਿਹਦੇ ਨਾਲ ਸਾਡੇ ਡਾਕਟਰ ਆ ਜਿਹੜੇ ਉਹ ਸੇਫ ਹੋ ਸਕਣ।
ਬਹੁਤ ਬਹੁਤ ਧੰਨਵਾਦ। ਤਾਂ ਬਹੁਤ ਵੱਡੀ ਗੱਲ ਕਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਵੀ ਇਹ ਆਵਾਜ਼ ਜਿਹੜੀ ਗੂੰਜੇਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ, ਹੁਣ ਜਿਵੇਂ ਪੰਜਾਬ ਸਰਕਾਰ ਨਵਾਂ ਪ੍ਰੋਸੈਸ ਜਾਰੀ ਕਰਨ ਜਾ ਰਹੀ ਹੈ ਇਹਨਾਂ ਦੀ ਸੇਫਟੀ ਵਾਸਤੇ, ਤਾਂ ਡਾਕਟਰ ਦੀ ਜੋ ਸੇਫਟੀ ਹੈ ਉਹਨਾਂ ਦੀ ਬਰਕਰਾਰ ਹੋਵੇਗੀ, ਸੇਫਟੀ ਹੋਵੇਗੀ, ਜਾਂ ਇਸੇ ਤਰੀਕੇ ਦੇ ਨਾਲ ਹੀ ਡਾਕਟਰ ਦੇ ਨਾਲ ਜਿਹੜੀਆਂ ਘਟਨਾਵਾਂ ਵਾਪਰਦੀਆਂ ਉਹ ਵਾਪਰਦੀਆਂ ਰਹਿਣਗੀਆਂ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।